ਸਭੀ ਭਗਤਾਂ ਜੈ ਮਾਤਾ ਜੀ ਦੀ।
ਜੈ ਮਾਤਾ।
ਜੈ ਮਾਤਾ।
ਜੈ ਮਾਤਾ ਦੀ ਜੀ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮਾਂ ਮਾਈ ਦੇ ਭਗਤੋ, ਮਾਂ ਚਿੰਤਪੁਰਨੀ ਦੇ ਮੇਲਿਆਂ ਦੇ ਵਿੱਚ ਸਾਡੇ KishoreSharma ਜੀ, ਜੋ ਕਿ ਬਹੁਤ ਅੱਛੇ ਗਾਇਕ ਨੇ, ਮਾਂ ਚਿੰਤਪੁਰਨੀ ਦੀ ਭੇਟ ਬੜੇ ਸੁੰਦਰ ਲਫ਼ਜ਼ਾਂ ਦੇ ਨਾਲ ਲਿਖੀ ਲਿਖੀ ਹੋਈ ਭੇਟ ਰਿਲੀਜ਼ ਕਰ ਰਹੇ ਨੇ। ਸਾਰੇ ਜਾਣੇ ਇਹਨਾਂ ਨੂੰ ਬਹੁਤ ਬਹੁਤ ਖੁਸ਼ੀਆਂ ਦੀਆਂ ਵਧਾਈਆਂ ਦਿਓ ਕਿ ਸਾਡੇ ਕਿਸ਼ੋਰ ਸ਼ਰਮਾ ਜੀ।
ਜੈ ਮਾਤਾ ਕੀ। ਮੈਂ ਤੁਹਾਡਾ ਆਪਣਾ KishoreSharma HOSHIARPUR ਤੋਂ। ਮਾਂ ਚਿੰਤਪੁਰਨੀ ਦੇ ਮੇਲਿਆਂ ਦੇ ਵਿੱਚ ਸਾਡੀ ਭੇਟ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਭੇਟ ਦੇ ਟਾਈਟਲ ਹੈ ਮੈਯਾਚਿੰਤਪੁਰਨੀ। ਮੇਰੀ ਸਾਰੇ ਸ਼ਹਿਰ ਵਾਸੀਆਂ ਅੱਗੇ ਬੇਨਤੀ ਹੈ ਕਿ ਇਸ ਭੇਟ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਲਾਈਕ ਕਰੋ। ਬਹੁਤ ਸੁੰਦਰ ਭੇਟ ਹੈ ਮਹਾਰਾਣੀ ਦੀ। ਸਾਨੂੰ ਮਾਂ ਦੇ ਦਰਬਾਰ ਦੇ ਵਿੱਚ ਹਾਜ਼ਰੀ ਭਰਨ ਦਾ ਮੌਕਾ ਮਿਲਿਆ ਹੈ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਭੇਟ ਅਸੀਂ ਉਹਦੀ ਵੀਡੀਓ ਸ਼ੂਟ ਕੀਤੀ ਹੈ, ਉਹ ਮਾਂ ਚਿੰਤਪੁਰਨੀ ਦੇ ਬਿਲਕੁਲ ਦਰਬਾਰ ਦੇ ਵਿੱਚ ਖੜੇ ਹੋ ਕੇ ਕੀਤੀ ਹੈ, ਮਾਈ ਦੀ ਪਿੰਡੀ ਦੇ ਅੱਗੇ। ਇਸ ਭੇਟ ਨੂੰ ਮਿਊਜ਼ਿਕ ਕੀਤਾ ਹੈ ਮੇਰੇ ਵੱਡੇ ਵੀਰ ਸੋਨੂ ਭਗਤ ਜੀ ਜਲੰਧਰ ਤੋਂ ਔਰ ਭੇਟ ਲਿਖੀ ਹੈ ਸਾਹਿਲ ਬੱਗਾ ਜੀ ਨੇ। ਮੈਂ ਸਾਰੀ ਟੀਮ ਦਾ ਬੜਾ ਸ਼ੁਕਰਗੁਜ਼ਾਰ ਹਾਂ, ਬਹੁਤ ਵਧੀਆ ਕੰਮ ਸਾਰਿਆਂ ਨੇ ਕੀਤਾ ਹੈ। ਮੇਰੀ ਸਾਰਿਆਂ ਅੱਗੇ ਬੇਨਤੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ, ਸ਼ੇਅਰ ਕਰੋ। ਔਰ HOSHIARPUR ਨਿਊਜ਼ ਤੋਂ ਸਾਡੇ ਬਾਊ ਜੀ ਅੱਜ ਸਾਨੂੰ ਇਹ ਬਾਈਟ ਲੈਣ ਆਏ ਨੇ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਥੈਂਕਫੁਲ ਹਾਂ। ਔਰ ਦੋ ਲਾਈਨਾਂ ਆਪਾਂ ਸਾਰੇ ਮਿਲ ਕੇ ਭੇਟ ਦੀਆਂ ਗਾਨੇ ਮਾਈ ਦੇ ਚਰਨਾਂ ਦੇ ਵਿੱਚ। ਮੇਰਾ ਤਨ ਮਨ ਲੇਖੇ ਲਾ ਲੈ ਮੈਯਾਚਿੰਤਪੁਰਨੀ, ਮੈਨੂੰ ਨੌਕਰ ਦਰ ਦਾ ਬਣਾ ਲੈ ਮੈਯਾਚਿੰਤਪੁਰਨੀ। ਮੇਰਾ ਤਨ ਮਨ ਲੇਖੇ ਲਾ ਲੈ ਮੈਯਾਚਿੰਤਪੁਰਨੀ, ਮੈਨੂੰ ਨੌਕਰ ਦਰ ਦਾ ਬਣਾ ਲੈ ਮੈਯਾਚਿੰਤਪੁਰਨੀ। ਜੈ ਜੈ ਮਾਂ, ਜੈ ਜੈ ਮਾਂ, ਜੈ ਜੈ ਮਾਂ, ਜੈ ਜੈ ਮਾਂ। ਜੈਕਾਰਾ ਚਿੰਤਪੁਰਨੀ ਮਾਈ ਦਾ।
ਬੋਲ ਸਾਚੇ ਦਰਬਾਰ ਕੀ ਜੈ।